Mahapragya school ਮੁਰਦਾਬਾਦ! Mahapragya school ਮੁਰਦਾਬਾਦ! Mahapragya school
ਇੱਥੇ ਆ ਜਾਓ, ਬੈਠੋ ਇੱਥੇ।
ਕੀ ਨਾਮ ਪੁੱਤ?
ਬਾਨੀ।
ਮਾਣੀ, ਕਿਹੜੀ ਕਲਾਸ ਚ ਪੜਦਾ?
ਫਸਟ।
ਤੇ ਕਿੰਨੇ ਵਜੇ ਛੁੱਟੀ ਹੁੰਦੀ ਮੇਰੇ ਪੁੱਤ ਨੂੰ?
2:10।
ਤੇ ਕਿੰਨੇ ਵਜੇ ਕੱਢਿਆ ਤੁਹਾਨੂੰ ਅੱਜ?
3:30।
3:30।
ਕੀ ਨਾਮ ਪੁੱਤ ਤੇਰਾ?
ਇਰਿਕ ਸਿੰਘ।
ਹੈ?
ਇਰਿਕ ਸਿੰਘ।
ਕਿਹੜੀ ਕਲਾਸ ਚ ਪੜਦਾ ਪੁੱਤ?
ਸੈਕਿੰਡ ਡੇ।
ਤੇ ਕਿੰਨੇ ਵਜੇ ਛੁੱਟੀ ਹੁੰਦੀ ਤੈਨੂੰ?
2:10 ਤੇ।
ਤੇ ਤੁਸੀਂ ਜੋ 10 ਤੇ ਛੁੱਟੀ ਹੋਈ, ਫਿਰ ਤੁਸੀਂ ਗਏ ਨਹੀਂ? ਤੁਹਾਨੂੰ ਮੰਮੀ ਪਾਪਾ ਲੈ ਕੇ ਨਹੀਂ ਗਏ?
ਨਹੀਂ।
ਕਿਉਂ?
ਇਹਨਾਂ ਦੀ ਬੇਟੀ ਸਾਹਮਣੇ ਖੜੀ ਸੀਗੀ, ਮੇਰੀ ਪੋਤੀ, ਭੇਜੀ ਨਹੀਂ ਤਾਂ ਵੀ।
ਮੈਂ ਸਰ 2:05 ਤੇ ਆਇਆ ਮੈਂ ਤਾਂ ਤੂੰ ਜਿਹੜਾ।
ਪੁੱਤ, ਕੀ ਨਾਮ? ਸਹਿਜੋਤ। ਸਹਿਜੋਤ, ਕਿਹੜੀ ਕਲਾਸ ਪੜਦਾ?
6 ਤੇ।
ਤੇ ਕਿੰਨੇ ਵਜੇ ਛੁੱਟੀ ਹੁੰਦੀ ਹੈ?
2:10 ਤੇ।
ਤੇ ਫਿਰ ਤੁਸੀਂ ਕਿੰਨੇ ਵਜੇ ਭੇਜਿਆ ਨਹੀਂ ਤੁਹਾਨੂੰ ਮਾਪਿਆਂ ਨੇ? ਕਿਉਂ?
ਮੈंने ਕਿਹਾ ਸੀ, ਮੇਰੇ ਦਾਦੂ ਬਾਹਰ ਖੜੇ ਆ, ਉਹ ਕਹਿੰਦੇ ਕਿ ਗੇਟ ਪਾਸ ਤੋਂ ਬਿਨਾਂ ਭੇਜਣਾ ਨਹੀਂ। ਮੈਂ ਕਿਹਾ ਉਹਨਾਂ ਦੇ ਵਿੱਚ ਫੋਟੋ ਹੈਗੀ ਹੈ, ਕਹਿੰਦੇ ਨਹੀਂ ਭੇਜ ਸਕਦੇ।
ਭੇਜਿਆ ਨਹੀਂ?
ਕਹਿੰਦੇ ਪ੍ਰੂਫ ਚਾਹੀਦਾ।
ਮਤਲਬ ਤੁਹਾਡੇ ਸਕੂਲ ਦੇ ਵਿੱਚ ਤੁਹਾਡੇ ਦਾਦੂ ਦੀ ਫੋਟੋ ਲੱਗੀ ਹੋਈ ਆ?
ਹੈਂ?
ਨਹੀਂ ਜੀ, ਮੇਰੇ ਕੋਲ ਜੋ ਇਹਨਾਂ ਨੇ ਗੇਟ ਪਾਸ ਦਿੱਤੇ, ਉਹਨਾਂ ਦੀ ਫੋਟੋ ਮੇਰੇ ਫੋਨ 'ਚ ਆ। ਮੈਂ ਦਿਖਾ ਰਿਹਾ, ਉਹ ਪੋਤੀ ਸਾਹਮਣੇ ਖੜੀ ਆ ਤਾਂ ਵੀ ਭੇਜੀ ਨਹੀਂ।
ਮੈਂ ਨਾ ਜੀ, ਜਿਹੜੇ ਇਹਨਾਂ ਨੇ ਸਰਕਾਰ ਨੇ ਰੂਲ ਫੋਲੋ ਕੀਤੇ, ਅਸੀਂ ਉਹਨਾਂ ਦੇ ਅਨੁਸਾਰ ਵੀ ਅਸੀਂ ਓਕੇ ਕਰਤਾ, ਡਨ, ਵੀ ਅਸੀਂ ਬੱਚਿਆਂ ਨੂੰ 18 ਸਾਲ ਤੋਂ ਮੇਰੀ ਬੇਟੀ 3 ਮਹੀਨੇ ਘੱਟ ਹੈ ਜੀ, ਅਸੀਂ ਫੇਰ ਵੀ ਰੂਲ ਫੋਲੋ ਕਰ ਲਏ ਆ। ਅਸੀਂ ਕਿਹਾ ਵੀ ਬੱਚਿਆਂ ਨੂੰ ਅਸੀਂ ਇਕੱਲਿਆਂ ਨੂੰ ਨਹੀਂ ਭੇਜਾਂਗੇ। ਇੱਕ ਮਾਂ ਪਿਓ ਦਾ ਸਤਿਕਾਰ ਬਣਦਾ, ਜਿਹੜਾ ਸਾਨੂੰ ਹੁਣ ਸਰਕਾਰ ਨੇ ਦਾ ਹਦਾਇਤ ਦਿੱਤੀ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਓ, ਬੱਚਿਆਂ ਨੂੰ ਲੈ ਕੇ ਜਾਓ। ਹੁਣ ਅਸੀਂ ਛੱਡ ਕੇ ਜਾਈਏ ਤਾਂ ਉਦੋਂ ਨਹੀਂ ਸਾਡੇ ਤੋਂ ਗੇਟ ਪਾਸ ਕਿਉਂ ਨਹੀਂ ਮੰਗਿਆ ਜਾਂਦਾ ਫਿਰ?
ਅੱਛਾ, ਉਦੋਂ ਮੰਗਦੇ ਨਹੀਂਗੇ?
ਉਦੋਂ ਕਿਉਂ ਨਹੀਂ ਗੇਟ ਪਾਸ ਮੰਗਿਆ ਜਾਂਦਾ ਜੀ? ਮੇਨ ਇਸ਼ੂ ਤਾਂ ਇਹੀ ਚੱਕ ਰਿਹਾ ਮੈਂ। ਜਦੋਂ ਛੁੱਟੀ ਹੁੰਦੀ ਆ, ਉਦੋਂ ਗੇਟ ਪਾਸ ਦੀ ਜ਼ਰੂਰਤ ਹੈ। ਜੇ ਕੱਲ ਨੂੰ ਜੇ ਬਾਈ ਚਾਂਸ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੁੰਦੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਇੱਕ ਮਿੰਟ ਗੱਲ ਕਰੋ।
ਇਸ ਤਾਂ ਇੱਕ ਤਰ੍ਹਾਂ ਇਸ ਤਰ੍ਹਾਂ ਦੀ ਸਿਆਸਤ ਇਹਨਾਂ ਦੀ ਲੱਗ ਰਹੀ ਆ ਵੀ ਇਹ ਬੱਚਿਆਂ ਨੂੰ ਆਪ ਨਾ
ਇੱਕ ਮਿੰਟ, ਬੁਲਾ ਲੈਂਦੇ ਆ, ਬੁਲਾਓ ਮਾੜਾ ਜਿਹਾ। ਬੁਲਾ ਇਹਨੂੰ ਤਾਂ, ਕੌਣ ਹੈਗਾ ਮੈਨੂੰ?
ਟਾਈਮ ਦੇਖੋ, 2:05 ਤੇ ਛੁੱਟੀ ਆ। 2:05 ਤੇ ਛੁੱਟੀ, ਹੁਣ ਟਾਈਮ ਦੇਖੋ ਕਿੰਨਾ ਹੋ ਗਿਆ।
2:47 ਹੋ ਚੁੱਕੇ ਆ ਜੀ।
ਅੱਛਾ ਜੀ।
2:05 ਤੇ ਛੁੱਟੀ ਹੈ।
ਇੱਕ ਮਿੰਟ, ਕੋਈ ਹੈਗਾ, ਗੱਲ ਕਰ ਲੈਂਦੇ ਆਪਾਂ, ਕੋਈ ਬੁਲਾ ਲਓ। ਨਹੀਂ, ਅੰਦਰ ਨਹੀਂ, ਬਾਹਰ ਬੁਲਾਓ ਕਿਹਨੂੰ, ਕੌਣ ਹੈਗਾ ਬੁਲਾਓ।
ਨਹੀਂ, ਉਹਨੂੰ ਸੱਦੋ।
ਇੱਕ ਮਿੰਟ, ਅੰਦਰ ਲਓ ਤੁਸੀਂ। ਤੁਸੀਂ ਹੋ ਮੈਂ ਤੁਸੀਂ ਤੁਸੀਂ ਜ਼ਿੰਮੇਵਾਰ ਹੋ ਗੇਟ ਤੇ ਕੌਣ? ਇੱਕ ਮਿੰਟ ਆਓ ਬਾਹਰ, ਫਿਰ ਗੱਲ ਤਾਂ ਕਰਨੀ ਹੈ ਨਾ। ਗੱਲ ਤਾਂ ਫੇਰ ਹੀ ਹੋਊ ਨਾ, ਬਾਹਰ ਆਓਗੇ ਤਾਂ, ਅੰਦਰ ਥੋੜੀ ਆਵਾਂਗੇ।
ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਜੀ, ਮੈਨੇਜਮੈਂਟ ਆ ਕੇ ਗੱਲ ਹੀ ਨਹੀਂ ਕਰ ਰਹੀ।
ਗੇਟਕੀਪਰ ਸਾਹਿਬ ਜੀ, ਮੈਂ ਤੁਹਾਨੂੰ ਬੇਨਤੀ ਇਹ ਕਰਦਾ, ਕੀ ਨਾਮ ਤੁਹਾਡਾ?
ਜੀ ਵੀਰੇ।
ਗੱਲ ਤਾਂ ਸੁਣੋ, ਮੈਂ ਬੇਨਤੀ ਇਹ ਕਰਦਾ, ਹੁਣ ਜੇ ਬੱਚੇ ਲੈਣ ਆਏ ਆ, ਮੰਨ ਲਓ ਗੇਟ ਪਾਸ ਹੈ ਨਹੀਂਗਾ ਜੀ।
ਵੀਰੇ ਜੀ, ਗੇਟ ਪਾਸ ਦਾ ਮੈਸੇਜ 20 ਅਗਸਤ ਤੱਕ ਦਾ ਟਾਈਮ ਦਿੱਤਾ ਹੋਇਆ ਸੀ, ਸਾਰਿਆਂ ਨੂੰ ਦਿੱਤਾ ਹੋਇਆ ਸੀ ਵੀਰੇ।
ਓਕੇ, ਨਹੀਂ, ਮੈਂ ਉਹ ਚਲੋ ਮੈਂ ਇਹ ਕਹਿ ਰਿਹਾ, ਬਾਈ ਚਾਂਸ ਉਹ ਗੇਟ ਪਾਸ ਘਰੇ ਛੱਡ ਆਏ ਤੇ ਉਹਨਾਂ ਕੋਲੇ ਮੋਬਾਈਲ ਦੇ ਵਿੱਚ ਗੇਟ ਪਾਸ ਦੀ ਫੋਟੋ ਹੈਗੀ ਆ, ਫਿਰ ਉਹ ਮਤਲਬ ਬੱਚਾ ਕਿਵੇਂ ਲੈ ਕੇ ਜਾਣਗੇ ਜੀ?
ਮੈਂ ਜੀ ਜੀ ਨਹੀਂ ਜੀ, ਜੇ ਉਹ ਤਾਂ ਮੋਬਾਈਲ ਵਾਲਾ ਦਾ ਕੰਮ ਖਤਮ, ਕੱਲ੍ਹ ਨੂੰ ਕਿਸੇ ਹੋਰ ਦੇ ਵੀ ਜੀ ਮੋਬਾਈਲ 'ਚ ਹੋਈ, ਉਹ ਲੈ ਗਿਆ ਬੱਚਾ, ਫਿਰ ਜ਼ਿੰਮੇਵਾਰ ਕੌਣ? ਫਿਰ ਵੀ ਸਕੂਲ ਤੇ ਗੱਲ ਆਊ।
ਨਹੀਂ, ਬਿਲਕੁਲ ਉਹ ਗੱਲ ਥੋੜੀ ਸਹੀ ਹੈਗੀ ਆ।
ਆਊਗੀ, ਇੱਕ ਮਿੰਟ, ਉਹ ਆਊਗੀ ਨਾ।
ਹਾਂ, ਨਹੀਂ ਜਿਵੇਂ ਹੁਣ ਆਪ ਹੈਗੇ ਆ ਨਾਲ ਆਏ ਹੋਏ।
ਜੇ ਕੱਲ੍ਹ ਨੂੰ ਕੋਈ, ਮੈਂ ਇਹਨਾਂ ਨੂੰ ਜਾਣਦਾ, ਘਰ ਦੀ ਕਿਸੇ ਨਾ ਕਿਸੇ ਦੀ ਪ੍ਰੋਬਲਮ ਨਹੀਂ ਪਤਾ ਜੀ, ਘਰ ਦੇ ਵਿੱਚ 100 ਲੜਾਈਆਂ ਹੁੰਦੀਆਂ ਜੀ, ਕਈ ਬੱਚੇ ਨੇ ਇਹੋ ਜਿਹੇ ਕੇਸ ਹੁੰਦੇ ਆ।
ਬਿਲਕੁਲ
ਜੇ ਕੋਈ ਹੋਰ ਲੈ ਗਿਆ, ਜ਼ਿੰਮੇਵਾਰ ਕੌਣ? ਉਹ ਮੁੜ ਕੇ ਸਕੂਲ ਤੇ ਗੱਲ ਆ ਜੀ।
ਬਿਲਕੁਲ ਬਿਲਕੁਲ, ਗੇਟ ਪਾਸ ਤਾਂ ਜ਼ਰੂਰੀ ਆ ਨਾ।
ਮੈਂ ਮੈਸੇਜ ਦਿਖਾਵਾਂ, ਮੇਰਾ ਫੋਨ ਆ ਰਿਹਾ ਪਿਆ, ਬਸ ਫੋਨ ਨਾ, ਇੱਕ ਮਿੰਟ ਫੋਨ ਲਿਆ।
ਦਿਖਾਇਓ। ਨਹੀਂ।
ਵੀਰੇ, ਮੇਰਾ ਨਾਂ ਕੇਵਲ ਸਿੰਘ ਆ, ਮੇਰੀ ਪੋਤੀ ਪੜ੍ਹਦੀ ਆ, ਫੋਨ ਦੇ ਵਿੱਚ ਆਇਡੈਂਟੀ ਕਾਰਡ ਮੇਰੇ ਕੋਲੇ ਹੈ, ਤਾਂ ਵੀ ਭੇਜ ਨਹੀਂ ਰਹੇ।
ਅੱਛਾ ਜੀ, ਹਾਂਜੀ,
ਆਇਡੈਂਟੀ ਕਾਰਡ ਬੱਚੀ ਦਾ ਜਿਹੜਾ ਇਹਨਾਂ ਨੇ ਦਿੱਤੇ ਆ, ਮੈਂ ਫੋਨ ਦੇ ਵਿੱਚ ਲੈ ਕੇ ਆਇਆ, ਤਾਂ ਵੀ ਭੇਜ ਨਹੀਂ ਰਹੇ।
ਅੱਛਾ ਜੀ,
ਹੁਣ ਤਕਰੀਬਨ ਅੱਧੇ ਘੰਟੇ ਤੋਂ ਵੱਧ ਹੋ ਗਿਆ ਛੁੱਟੀ ਹੋਈ ਨੂੰ।
ਅੱਛਾ।
ਬੱਚੇ ਸਾਰੇ ਅੰਦਰ ਕੈਦ ਕੀਤੇ ਹੋਏ ਆ, ਅਸੀਂ ਗਰਮੀ 'ਚ ਮਰ ਰਹੇ ਆ ਜੀ। ਆਪੋ ਆਪਣਾ ਕੰਮ ਛੱਡ ਕੇ ਅਸੀਂ ਬੱਚਿਆਂ ਨੂੰ ਲੈਣ ਆਉਂਦੇ ਆ।
ਬੈਠਣ ਦਾ ਹੀ ਬਾਹਰ ਕੋਈ ਪ੍ਰਬੰਧ ਨਹੀਂ ਹੈਗਾ ਨਾ ਕੋਈ ਅੰਦਰ ਹੀ।
ਬਾਹਰ ਕੋਈ ਪ੍ਰਬੰਧ ਨਹੀਂ ਹੈ ਜੀ ਇਹਨਾਂ ਦਾ, ਸਕੂਲ ਵਾਲਿਆਂ ਦਾ। ਇੱਥੇ ਆਉਨੇ ਆ ਅਸੀਂ, ਆ ਦੇਖੋ ਕੋਈ ਦਰਖਤ ਨਹੀਂਗਾ, ਕੋਈ ਸ਼ੈੱਡ ਨਹੀਂ ਹੈ ਬਾਹਰ। ਰੋਜ਼ ਇੱਥੇ ਸੈਂਕੜਿਆਂ ਦੇ ਹਿਸਾਬ 'ਚ ਪੇਰੈਂਟਸ ਬੱਚਿਆਂ ਨੂੰ ਲੈਣ ਆਉਂਦੇ ਆ, ਉਹਨਾਂ ਦੇ ਖੜਨ ਵਾਸਤੇ ਕੋਈ ਇੰਤਜ਼ਾਮ ਨਹੀਂ, ਉਹਨਾਂ ਦੇ ਪਾਣੀ ਪੀਣ ਵਾਸਤੇ ਜਾਂ ਹੋਰ ਕੋਈ ਕਿਸੇ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਹੈ।
ਨਹੀਂ, ਜੇ ਹੁਣ ਤੁਹਾਡੇ ਕੋਲੇ ਪਾਸ ਮੰਨ ਲਓ ਫੋਟੋ ਕਰੀ ਹੈਗੀ ਆ, ਓਰੀਜਨਲ ਤੁਹਾਡੇ ਕੋਲੇ ਹੈ ਨਹੀਂ, ਫਿਰ ਇਹ ਮਤਲਬ ਕੀ ਕਰੋਗੇ, ਕੀ ਕਹਿ ਰਹੇ ਆ ਇਹ?
ਇਹ ਦੇਖੋ ਜੀ, ਇਹਨਾਂ ਨੇ ਪਾਸ ਦਿੱਤਾ ਇੱਕ, ਹੁਣ ਘਰ ਦੇ ਵਿੱਚੋਂ ਇਹ ਨਹੀਂ ਪਤਾ ਕਿਹੜੇ ਮੈਂਬਰ ਨੇ ਲੈਣ ਜਾਣਾ।
ਅੱਛਾ, ਬਿਲਕੁਲ
ਬਾਕੀ ਹੁਣ ਮੇਰੇ ਕੋਲੇ ਮੈਂ ਫੋਟੋ ਦੇ ਵਿੱਚ ਹੈ, ਆਪਣੇ ਫੋਨ ਦੇ ਵਿੱਚ ਫੋਟੋ ਹੈਗੀ ਆ, ਤਾਂ ਵੀ ਮੇਰੇ ਪੋਤੀ ਨੂੰ ਨਹੀਂ ਭੇਜ ਰਹੇ।
ਨਹੀਂ ਭੇਜ ਰਹੇ।
ਜਿੱਦਾਂ ਦਾ ਫਰਮਾਨ ਸੁਣਾਉਂਦੇ ਆ ਜੀ, ਉਹ ਤਾਂ ਇਦਾਂ ਵੀ ਮੰਨਦੇ ਆ ਵਿਚਾਰੇ ਜੀ।
ਤੁਸੀਂ ਪ੍ਰਿੰਸੀਪਲ, ਇੱਕ ਮੈਡਮ, ਤੁਸੀਂ ਪ੍ਰਿੰਸੀਪਲ ਹੋ ਮੈਡਮ ਜੀ? ਮੈਡਮ ਜੀ ਦੇਖੋ, ਇਹਨਾਂ ਕੋਲੇ ਆਹ ਕਾਰਡ ਹੈਗਾ ਨਾ, ਜੇ ਕਾਰਡ ਹੋਣ ਦੇ ਬਾਵਜੂਦ ਵੀ ਨਹੀਂ ਦੇ ਰਹੇ ਬੱਚੇ।
ਨਹੀਂ ਜੀ, ਕੋਲੇ ਸੀਗਾ।
ਝੂਠੀ ਮਾਰ ਕਿਹੜੇ ਰੰਗ ਦਾ? ਇਹ ਖੜੇ ਨਾ, ਇਹ ਦੋ ਆ ਨਾ ਬੱਚੇ, ਇੱਕ ਮਿੰਟ, ਇੱਕ ਗੱਲ ਕਲੀਅਰ ਕਰੋ, ਦੋ ਬੱਚੇ ਆ ਨਾ ਤੁਹਾਡੇ? ਇੱਕ ਦਾ ਹੀ ਆ ਵੀਰ ਜੀ, ਇੱਕ ਦੂਜਾ
ਆ ਮੈਂ ਤਾਂ ਦਿਖਾਇਆ ਨਾ ਐ ਨੇ
ਦੂਜਾ ਵੀਰੇ ਮੋਬਾਈਲ 'ਚ ਹੈਗਾ,
ਉਹ ਯਾਰ
ਆਹੀ ਰੌਲਾ ਸੀ ਨਾ ਆਪਣਾ।
ਮੋਬਾਈਲ 'ਚ ਹੈਗਾ।
ਗੱਲ ਸੁਣੋ, ਮੈਂ ਦਿਖਾਇਆ ਨਾ ਤੁਹਾਨੂੰ, ਮੇਰੇ ਕੋਲੇ ਮੋਬਾਈਲ ਦੇ ਵਿੱਚ ਹੈਗਾ ਇਹ।
ਵੀਰ ਜੀ, ਮੈਂ ਤੁਹਾਡੀ ਗੱਲ ਮੰਨਦਾ, ਆਪਾਂ ਮੋਬਾਈਲ ਵਾਲੀ ਗੱਲ ਤਾਂ ਉਹਨਾਂ ਨੇ ਕਹਿੰਦਾ ਵੀ ਤੁਹਾਡੀ ਕਰਕੇ ਵੀ ਨਹੀਂ ਇਹਨੂੰ ਆ ਤੁਹਾਡਾ ਇੱਕ ਬੱਚੇ ਦਾ ਸੀ ਆਪਣੀ।
ਚੱਲ ਛੱਡੋ ਪਰੇ, ਤੁਸੀਂ ਆਪਦਾ ਆਧਾਰ ਕਾਰਡ ਦੇ ਕੇ ਵੈਰੀਫਾਈ ਕਰਾ ਲਓ ਨਾ।
ਕੱਲ ਇੱਕ ਮੁੰਡੇ ਨੂੰ ਕਹਿੰਦਾ ਬਦਤਮੀਜ਼।
ਉਹ ਨਹੀਂ ਕੋਈ ਗੱਲ, ਜਦੋਂ ਸਕੂਲ ਨੇ ਕਿਹਾ ਤਾਂ ਵੈਰੀਫਾਈ ਤਾਂ ਕਰਨਾ ਪਊ ਨਾ ਆਪਾਂ ਨੂੰ, ਕਰਾ ਲਓ, ਕੋਈ ਨਹੀਂ।
ਠੀਕ ਹੈ ਨਾ? ਸੁਣੋ ਆ ਬੱਚਾ ਮੈਨੂੰ ਪਤਾ ਅੰਦਰ ਬੈਠਾ ਵਾ, ਦੋਨੇ ਬੱਚੇ ਇਕੱਠੇ ਹੀ ਆਉਂਦੇ ਆ।
ਨਹੀਂ, ਹੁਣ ਕਿਹੜਾ ਟਾਈਮ ਹੈਗਾ? ਜਵਾਕਾਂ ਨੂੰ ਭੁੱਖ ਲੱਗੀ ਹੈ, ਦੱਸੋ ਕਿਹੜਾ ਫੇਰ ਟਿਊਸ਼ਨ ਤੇ ਜਾਣਾ। ਸਵੇਰ ਦੇ ਆਏ ਹੋਏ ਆ। ਵਾਸਤੇ ਕਿੰਨੇ ਭਾਰੇ ਉਹਨਾਂ ਕੋਲ ਚੱਕੇ।
ਕੀ ਨਾਮ ਆਪਣਾ ਜੀ?
ਸਵਰਨ ਸਿੰਘ ਜੀ।
ਆਪਣੇ ਬੱਚੇ ਪੜ੍ਹਦੇ ਇੱਥੇ?
ਹਾਂਜੀ, ਪੋਤਾ ਜੀ, ਸੈਕਿੰਡ ਡੇ, ਸੈਕਿੰਡ ਡੇ ਜੀ।
ਕਿਹੜੇ ਕਿਹੜੀ ਕਲਾਸ 'ਚ? ਤੇ ਤੁਸੀਂ ਲੈਣ ਆਏ ਸੀ ਅੱਜ?
ਹਾਂਜੀ, ਮੈਂ 2:05 ਤੇ ਆ ਗਿਆ।
ਹਾਂ, ਤੇ ਫਿਰ ਭੇਜਿਆ ਨਹੀਂ?
ਨਹੀਂ, ਮੈਨੂੰ ਸੁਣੀ ਨਹੀਂ ਨਾ ਗੱਲ।
ਕਿਉਂ ਨਹੀਂ ਭੇਜਿਆ? ਕੀ ਕਾਰਨ, ਕੀ ਦੱਸਿਆ ਤੁਹਾਨੂੰ?
ਬਸ ਉਹ ਕਹਿੰਦੇ ਇਹਨਾਂ ਦੀ ਫੋਟੋ ਖਿੱਚੇ ਦੋ ਜਣੇ ਦੀ, ਇੱਕ ਉਹ ਸੀਗਾ ਡਾਕਟਰ ਸੀਗਾ।
ਨਹੀਂ, ਭੇਜਿਆ ਕਿਉਂ ਨਹੀਂ, ਕਾਰਨ?
ਪਤਾ ਨਹੀਂ ਕਾਰਨ, ਉਹਨਾਂ ਨੂੰ ਪੁੱਛੋ ਕਾਰਨ, ਤੁਹਾਨੂੰ ਪਤਾ ਨਹੀਂ। ਉਹ ਕਾਰਨ ਇੱਕ ਦਾ ਹੈ ਨਹੀਂ ਪਾਸ ਜੀ, ਇੱਕ ਦਾ ਸੀਗਾ।
ਅੱਛਾ, ਤੇ ਫਿਰ ਕਿੰਨੇ ਵਜੇ ਫਿਰ ਹੁਣ ਜਦੋਂ ਮਤਲਬ ਹੁਣ ਦੇਖਿਆ ਕੋਈ ਪਾਸ?
ਉਹ 3:30 ਬੱਚੇ ਬਾਹਰ ਕੱਢੀ। ਹਾਂਜੀ, ਆਹ ਦੇਖਿਆ ਨਹੀਂ, ਹੁਣ ਕੋਈ ਨਹੀਂ ਦੇਖਿਆ ਨਾ, ਕੋਈ ਪਾਸ ਨਹੀਂ।
ਹੁਣ ਕੋਈ ਪਾਸ ਨਹੀਂ ਦੇਖਿਆ। ਤੇ ਹੁਣ ਤੁਸੀਂ ਇੱਥੇ ਬੈਠੇ ਹੋ ਧਰਨਾ ਲਾ ਕੇ, ਕੀ ਚਾਹੁੰਦੇ ਹੋ ਤੁਸੀਂ ਹੁਣ?
ਬਸ ਬੱਚਿਆਂ ਨੂੰ ਟਾਈਮ ਨਾਲ ਚਲੋ।
ਤੁਸੀਂ ਹੁਣ ਸਕੂਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ ਬੱਚਿਆਂ ਦੇ ਨਾਲ, ਛੋਟੇ ਬੱਚੇ ਆ, ਮਾਈਨਰ।
ਜੀ। ਜੀ। ਆਪਣੀ ਬੇਟੀ ਤਾਂ ਅੰਦਰ ਹੈ ਜੀ ਸਰ ਹਜੇ।
ਹਜੇ। ਤੇ ਤੁਸੀਂ ਹੁਣ ਕੀ ਚਾਹੁੰਦੇ ਕਿਉਂ ਧਰਨਾ ਲਾਇਆ?
ਆਪਾਂ ਤਾਂ ਜੀ ਇਹੀ ਪ੍ਰਦਰਸ਼ਨ ਕਰ ਰਹੇ ਆ ਵੀ ਸਰਕਾਰ ਤੋਂ ਵੀ ਇਹੀ ਮੰਗ ਕਰ ਰਹੇ ਆ, ਐਸਡੀਓ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਠੀਕ ਹੈ ਨਾ ਜੀ। ਇਹ ਜਿਹੜੀ ਬੱਚਿਆਂ ਦੀ ਬੰਦਿਸ਼ ਹੈ, ਆਈਡੀ ਕਾਰਡ ਤੋਂ ਬਗੈਰ ਬਾਹਰ ਨਹੀਂ ਭੇਜਦੇ ਜੀ।
ਹੂੰ
ਠੀਕ ਹੈ ਜੀ। ਪਹਿਲਾਂ ਇਹਨਾਂ ਨੇ ਇੱਥੇ ਬਾਹਰ ਧੁੱਪੇ ਖੜੇ ਰਹਿੰਦੇ ਹੁੰਦੇ ਸੀ ਬੱਚੇ ਜੀ, ਅੱਜ ਤੋਂ 10 ਦਿਨ ਪਹਿਲਾਂ ਜੀ।
ਹੂੰ
ਅੱਜ ਤੱਕ ਕਦੇ ਵੀ ਇਹਨਾਂ ਨੇ ਬੱਚਿਆਂ ਦੀ ਬੈਠਣ ਤੱਕ ਦੀ ਜਗ੍ਹਾ ਨਹੀਂ ਬਣਾਈ। ਦੇਖੋ ਸਰ, ਨਿਗਾਹ ਮਾਰੋ ਇਹਨਾਂ ਦੇ ਵਿੱਚ ਕਦੇ ਵੀ, ਠੀਕ ਹੈ ਜੀ।
ਹੂੰ
ਔਰ ਨੰਬਰ 2 ਤੇ ਹੈ, ਜਦੋਂ ਵੀ ਇਹਨਾਂ ਨੇ ਛੁੱਟੀ ਦਿਵਾਉਣੀ ਹੋਵੇ, ਆਪ ਨਹੀਂ ਲੈ ਕੇ ਜਾਣੀ ਛੁੱਟੀ, ਤਾਂ ਕਹਿਣਗੇ ਜੀ ਪਹਿਲਾਂ ਆਈਡੀ ਕਾਰਡ ਲੈ ਕੇ ਆਓ ਜੀ, ਫਿਰ ਦੇਣਗੇ ਬੱਚੇ। ਅਸੀਂ ਕਿਹਾ ਠੀਕ ਹੈ ਜੀ, ਸਹਿਮਤ ਹਾਂ ਜੀ ਤੁਹਾਡੇ ਨਾਲ।
ਹੂੰ
ਆ ਹੁਣ ਅੱਜ ਤਾਂ ਜੀ ਹੱਦ ਹੀ ਕਰਕੇ ਰੱਖਤੀ ਜੀ।
ਹੂੰ
ਫੁੱਲ ਡੇ ਛੁੱਟੀ ਹੋ ਚੁੱਕੀ ਹੈ ਜੀ, ਲੈਣ ਆਏ ਆ, ਕਹਿੰਦੇ ਜੀ ਪਹਿਲਾਂ ਆਈਡੀ ਕਾਰਡ ਲੈ ਕੇ ਆਓ ਫਿਰ ਬੱਚੇ ਦੇਵਾਂਗੇ ਜੀ। ਉਹ ਮੈਂ ਕਿਹਾ ਜੀ ਮੈਂ ਉਹਦਾ ਪਿਓ ਆ, ਮੈਂ ਕਿਹੜਾ ਕਿਸੇ ਹੋਰ ਨੂੰ ਭੇਜਿਆ ਜੀ ਵੀ ਜਿਹੜਾ ਕਿਸੇ ਨੂੰ ਤੁਸੀਂ ਬੱਚੇ ਨੂੰ ਨਹੀਂ ਦੇ। ਆ ਗੇਟ ਕੀਪਰ ਜਿੰਨੇ ਮੁੰਡੇ ਹੈਗੇ ਨੇ, ਸਿਕਿਉਰਿਟੀ ਗਾਰਡ ਤੇ ਸਾਰੇ ਮੁੰਡੇ ਜਾਣਦੇ ਨੇ ਜੀ, ਕਿਹੜਾ ਬੰਦਾ ਨਹੀਂ ਇੱਥੇ ਜਾਣਦਾ ਜੀ। ਪ੍ਰਿੰਸੀਪਲ ਸਾਹਿਬ ਨੂੰ ਅੱਗੇ ਰਿਕੁਐਸਟ ਕਰੀ ਸੀ, ਉਹ ਵੀ ਭੇਜ ਦਿੰਦੇ ਸੀ। ਹੁਣ ਤਾਂ ਜੀ ਉਹ ਪ੍ਰਿੰਸੀਪਲ ਤੇ ਵੀ ਹਦਾਇਤਾਂ ਇੰਨੀਆਂ ਕੱਸੀਆਂ ਪਈਆਂ, ਉਹਨਾਂ ਨੂੰ ਵੀ ਨਹੀਂ ਹਦਾਇਤ ਹੈਗੀ ਵੀ ਉਹ ਬੱਚੇ ਨਹੀਂ ਕਿਸੇ ਨੂੰ ਪੇਰੈਂਟਸ ਨੂੰ ਦੇਈ ਦੇਣ ਜੀ ਛੁੱਟੀ ਦੀ।
ਹੁਣ ਤੁਹਾਡੇ ਬੱਚੇ ਬਾਹਰ ਆ ਗਏ?
ਨਾ, ਬੇਟੀ ਮੇਰੀ ਅੰਦਰ ਹੀ ਆ ਜੀ। 3 ਵਜੇ ਆ, 4 ਵਜੇ ਉਹਦੀ ਟਿਊਸ਼ਨ ਆ ਜੀ।
ਆ ਸਾਹਮਣੇ ਆ ਰਹੇ ਆ ਜੀ, ਆ ਬਾਹਰ ਖੇਡ ਰਹੇ ਆ, ਬੇਟੀ ਬੇਟੀ ਆ ਰਹੀ ਆ ਬਾਹਰ, ਆ ਦੇਖੋ।
4 ਵਜੇ ਆ ਦੇਖੋ ਜੀ, 4 ਵਜੇ ਦੀ ਬੇਟੀ ਦੀ ਟਿਊਸ਼ਨ ਆ। ਤੁਸੀਂ ਮੈਨੂੰ ਦੱਸੋ, ਇਹ ਬੱਚਾ ਭੁੱਖਾ ਪਿਆਸਾ ਵਾ ਬੈਠਾ ਹੈ, ਇਹਦਾ ਕੌਣ ਵਾਰਸ ਹੈ ਇਹਦਾ?
ਨਹੀਂ, ਇਹਨੂੰ ਛੁੱਟੀ ਇਹਨੂੰ ਛੁੱਟੀ ਕਿੰਨੇ ਵਜੇ ਮਿਲਦੀ ਹੈ?
ਹੁਣ ਇਹਨੂੰ ਆਇਡੈਂਟੀ ਕਾਰਡ ਦੀ ਹੁਣ ਕਿਵੇਂ ਨਹੀਂ ਜ਼ਰੂਰਤ? 3:10 ਦੀ ਛੁੱਟੀ ਹੈ ਜੀ, 2:10 ਤੇ ਛੁੱਟੀ ਹੋ ਜਾਂਦੀ ਹੈ ਜੀ।
2:10 ਤੇ ਛੁੱਟੀ ਹੁੰਦੀ ਹੈ।
ਤੇ ਉਦੋਂ ਤੁਹਾਨੂੰ ਮਤਲਬ ਨਹੀਂ ਬੱਚਾ ਦਿੱਤਾ,
ਉਦੋਂ ਇੱਥੇ ਤੱਕ ਕਰਾਉਣ ਹੀ ਨਹੀਂ ਦਿੱਤਾ ਜੀ। ਆ ਹੁਣ ਤੁਹਾਡੇ ਸਾਹਮਣੇ ਹੀ ਔਨ ਰਿਕਾਰਡ ਹੈ, ਤੁਹਾਡੇ ਕੋਲੇ ਔਨ ਰਿਕਾਰਡ ਹੈ ਜੀ ਹੁਣ ਤਾਂ, ਠੀਕ ਹੈ।
ਮਤਲਬ ਹੁਣ ਕੋਈ ਕਾਰਡ ਨਹੀਂ ਪੁੱਛਿਆ।
ਨਹੀਂ ਹੁਣ ਆ ਮੈਂ ਤਾਂ ਕਿਹਾ ਹੀ ਨਹੀਂ ਜੀ, ਮੈਂ ਤਾਂ ਇੱਥੇ ਬੈਠੇ ਜੀ, ਪ੍ਰਦਰਸ਼ਨ ਤੇ ਬੈਠਾ ਜੀ। ਆ ਬੇਟੀ ਆ ਬਾਹਰ ਆ ਗਈ ਹੈ।
ਹਾਂ ਬੱਚੇ, ਕੀ ਨਾਮ ਤੇਰਾ?
ਨੂਰ ਭੁੱਲਰ।
ਕਿੰਨਾ ਵਾ?
ਅੱਜ ਕਿਉਂ ਨਹੀਂ ਆਣ? ਕੀ ਨਾਮ ਤੁਹਾਡਾ?
ਨੂਰ ਭੁੱਲਰ।
ਨੂਰਪੁਰ। ਅੱਜ ਤੁਹਾਡੇ ਫਾਦਰ ਸਾਹਿਬ ਤੁਹਾਨੂੰ ਲੈਣ ਆਏ ਸੀ, ਛੁੱਟੀ ਹੋ ਗਈ ਆ, ਤੇ ਕਾਹਤੋਂ ਨਹੀਂ ਬਾਹਰ ਆਉਣ ਦਿੱਤਾ ਤੁਹਾਨੂੰ?
ਹਾਂਜੀ ਸਰ, ਗੇਟ ਪਾਸ ਕਰਕੇ ਨਹੀਂ ਆਉਣ ਦਿੱਤਾ।
ਗੇਟ ਪਾਸ ਕਰਕੇ ਨਹੀਂ? ਤੁਸੀਂ ਦੱਸਿਆ ਨਹੀਂ ਵੀ ਮੇਰੇ ਫਾਦਰ ਸਾਹਿਬ ਆਏ ਹੋਏ ਆ?
ਸਰ, ਦੱਸਿਆ ਸੀਗਾ ਮੇਰੇ ਫਾਦਰ ਸਾਹਿਬ ਆਏ ਹੋਏ ਆ, ਉਹ ਸਰ ਸੁਣਦੇ ਨਹੀਂ ਸੀਗੇ।
ਹਾਂ, ਫਿਰ ਨਹੀਂ ਸੁਣਦੇ?
ਮਤਲਬ ਹੁਣ ਤੁਸੀਂ ਆ ਗਏ, ਹੁਣ ਕਿਸੇ ਨੇ ਗੇਟ ਪਾਸ ਦੇਖਿਆ?
ਨਹੀਂ ਸਰ।
ਫਿਰ ਹੁਣ ਕਿਵੇਂ ਆ ਗਏ? ਹੁਣ ਕਿਵੇਂ ਕਿਸੇ ਨੇ ਆਉਣ ਦਿੱਤਾ ਤੁਹਾਨੂੰ? ਪਤਾ ਨਹੀਂ ਇਹਦੇ ਬਾਰੇ ਚ।
ਨਹੀਂ ਸਰ।
ਹਾਂ ਸਰ, ਸਕੂਲ ਦੇ ਮੂਹਰੇ ਪੇਰੈਂਟਸ ਆਏ ਹੋਏ, ਕਹਿੰਦੇ ਬੱਚੇ ਨਹੀਂ ਦੇ ਰਹੇ ਸਾਨੂੰ, ਅੰਦਰ ਬਿਠਾਇਆ।
ਲੈ ਜਾਣ ਬੱਚੇ, ਬੱਚਿਆਂ ਨੂੰ ਕੀ ਪ੍ਰੋਬਲਮ ਹੈ ਲਿਜਾ
ਉਹ ਸਰ ਕਹਿ ਰਹੇ ਆ ਵੀ ਸਾਡੇ ਕੋਲ ਗੇਟ ਪਾਸ ਹੈ ਨਹੀਂ, ਵੀ ਅਸੀਂ ਮੋਬਾਈਲ ਦੇ ਵਿੱਚ ਫੋਟੋ ਹੈਗੀ ਆ, ਵੀ ਸਾਨੂੰ ਬੱਚੇ ਦੇ ਨਹੀਂ ਦੇ। ਉਹ ਕਹਿੰਦੇ ਗੇਟ ਪਾਸ ਲੈ ਕੇ ਆਓ।
ਗੇਟ ਪਾਸ ਤਾਂ ਹੋਣਾ ਜ਼ਰੂਰੀ ਹੈ ਜਿਹਨੇ ਬੱਚੇ ਲੈ ਕੇ ਜਾਣਾ। ਜੇ ਗੇਟ ਪਾਸ ਨਹੀਂ ਹੈ ਤਾਂ ਆਪਦਾ ਆਈਡੀ ਪ੍ਰੂਫ ਦੇ ਦੇਣ, ਅਸੀਂ ਵੈਰੀਫਾਈ ਕਰ ਲੈਂਦੇ ਹਾਂ ਰਿਕਾਰਡ 'ਚ।
ਮੈਂ ਬਿਲਕੁਲ ਸਰ ਉਹੀ ਕਹਿ ਰਿਹਾ ਵੀ ਆਧਾਰ ਕਾਰਡ ਦੇ ਰਹੇ ਸਰ, ਉਹ ਮੋਬਾਈਲ ਦੇ ਵਿੱਚ ਹੀ ਆਧਾਰ ਕਾਰਡ ਹੁੰਦਾ।
ਮੋਬਾਈਲ ਵਾਲਾ ਆਧਾਰ ਕਾਰਡ ਹੁਣ ਚਲੋ ਅਸੀਂ ਦੇਖੀਏ, ਕੁਛ ਤਾਂ ਵੈਰੀਫਾਈ ਕਰੀਏ, ਦੇਣ ਨਾ ਆ ਕੇ ਅੰਦਰ ਰਿਸੈਪਸ਼ਨ ਤੇ ਜਿੱਥੇ ਰਿਕਾਰਡ ਹੈ ਸਾਰਾ ਸਿਸਟਮ ਦੇ ਵਿੱਚ ਜਾ ਕੇ ਅੰਦਰ ਗੱਲ ਕਰਨ ਤੇ ਕੋਈ ਪ੍ਰੋਬਲਮ ਨਹੀਂ ਹੈ ਸਰ।
ਜੀ ਜੀ, ਚਲੋ ਸਰ, ਭੇਜ ਰਹੇ ਸਰ, ਭੇਜ ਰਹੇ।